ਅੱਜ ਤੂੰ ਕਦੇ ਨਾ ਸਾਡੇ ਨਾਲ ਲੜਿਆ ਇੱਕ।
ਇਹ ਤਸਵੀਰਾਂ ਤੁਹਾਨੂੰ ਅਬੋਹਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅਬੋਹਰ ਦੇ ਸੀਡ ਫਾਰਮ ਏਰੀਏ ਦੇ ਵਿੱਚ ਅੱਜ ਇੱਕ ਮ੍ਰਿਤਕ ਦੇਹ ਮਿਲਣ ਕਾਰਨ ਪੂਰੇ ਇਲਾਕੇ ਵਿੱਚ ਸਨਸਨੀ ਫੈਲ ਗਈ, ਜਿਸ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਰਿਵਾਰਕ ਮੈਂਬਰ ਪਹੁੰਚੇ ਤੇ ਆਪਣੇ ਪੁੱਤ ਦੀ ਮ੍ਰਿਤਕ ਦੇਹ ਨੂੰ ਦੇਖ ਸਾਰਿਆਂ ਦੀਆਂ ਭੁੱਬਾਂ ਨਿਕਲ ਗਈਆਂ ਤੇ ਪਰਿਵਾਰ ਮੈਂਬਰ ਧਾਹਾਂ ਮਾਰ-ਮਾਰ ਕੇ ਰੋਂਦੇ ਕੁਰਲਾਉਂਦੇ ਨਜ਼ਰ ਆਏ। ਜਿਸ ਤੋਂ ਬਾਅਦ ਸੂਚਨਾ ਮਿਲਣ ਤੇ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਤੇ ਪੁਲਿਸ ਦੀਆਂ ਟੀਮਾਂ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਹੀ ਨਗਰ ਥਾਣਾ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਪਰਿਵਾਰ ਮੈਂਬਰਾਂ ਨੇ ਉਹਨਾਂ ਨੂੰ ਦੱਸਿਆ ਕਿ ਜੰਮੂ ਬਸਤੀ ਵਾਸੀ ਕੁਲਦੀਪ ਸਿੰਘ ਪੁੱਤਰ ਜੀਤ ਕੱਲ੍ਹ ਘਰ ਤੋਂ ਗਾਇਬ ਸੀ। ਪਰਿਵਾਰਕ ਮੈਂਬਰਾਂ ਨੇ ਉਸ ਦੇ ਕਤਲ ਹੋਣ ਦਾ ਖਦਸ਼ਾ ਜਤਾਇਆ ਸੀ, ਤਾਂ ਫਿਰ ਮੌਕੇ ਤੇ ਪੁਲਿਸ ਜਿਹੜੀ ਪਾਰਟੀ ਆ ਉਹ ਮੌਕੇ ਤੇ ਪਹੁੰਚੀ ਤੇ ਜਿਹੜੀ ਮ੍ਰਿਤਕ ਦੇਹ ਆ ਉਸ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ ਗਿਆ। ਮਾਮਲੇ ਨੂੰ ਕਰੀਬ 1.5 ਘੰਟੇ ਵਿੱਚ ਹੀ ਪੁਲਿਸ ਨੇ ਸੁਲਝਾ ਲਿਆ ਅਤੇ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਤੇ ਫਿਰ ਜੋ ਵੱਡੇ ਖੁਲਾਸੇ ਹੋਏ ਉਹ ਸੁਣ ਕੇ ਸਾਰੇ ਹੈਰਾਨ ਹੋ ਗਏ। ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਕੁਲਦੀਪ ਸਿੰਘ ਦੀ ਪਤਨੀ ਦੇ ਨਜਾਇਜ਼ ਸਬੰਧ ਸੀ, ਉਹਨਾਂ ਦੇ ਅਕਸਰ ਘਰ ਵਿੱਚ ਝਗੜਾ ਰਹਿੰਦਾ ਸੀ। ਕੁਲਦੀਪ ਸਿੰਘ ਦੀ ਪਤਨੀ ਨੇ ਆਪਣੇ ਪ੍ਰੇਮੀਆਂ ਦੇ ਨਾਲ ਮਿਲ ਕੇ ਕੁਲਦੀਪ ਸਿੰਘ ਦਾ ਕਤਲ ਕਰ ਦਿੱਤਾ ਤੇ ਮੌਕੇ ਤੇ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ। ਪੁਲਿਸ ਅਧਿਕਾਰੀ ਨੇ ਜਾਂਚ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਖੁਲਾਸੇ ਕੀਤੇ ਨੇ ਕਿ ਜਦੋਂ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤਾਂ ਇਸ ਦੇ ਵਿੱਚ ਪਤਾ ਲੱਗਿਆ ਕਿ ਕੁਲਦੀਪ ਸਿੰਘ ਦੀ ਜਿਹੜੀ ਘਰਵਾਲੀ ਹੈ ਉਸ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਕਤਲ ਕਰਵਾਇਆ। ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਐਕਸ਼ਨ ਲੈਂਦੇ ਹੋਏ ਤਿੰਨ ਮੁਲਜ਼ਮਾਂ ਨੂੰ ਕਾਬੂ ਕਰਕੇ ਜਿਹੜਾ 1.5 ਘੰਟੇ ਦੇ ਵਿੱਚ ਹੀ ਮਾਮਲੇ ਦਾ ਅੰਨ੍ਹੇ ਕਤਲ ਦੀ ਗੁੱਥੀ ਦਾ ਪਰਦਾਫਾਸ਼ ਕਰ ਦਿੱਤਾ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ।
ਪਤਾ ਨਹੀਂ ਵੀਰੇ, 2, 3, 4 ਦਿਨ ਹੋ ਗਏ ਘਰੇ ਲੜਾਈ ਬਹੁਤ ਜ਼ਿਆਦਾ ਚੱਲੀ ਹੋਈ ਇਹਨਾਂ ਦੇ, ਨਾ ਰੋਟੀ ਦੇਵੇ, ਨਾ ਚਾਹ, ਨਾ ਪਾਣੀ। ਹਾਂਜੀ।
ਅੱਛਾ, ਆਪਦੇ ਘਰੇ ਘਰੇਲੂ ਝਗੜਾ ਸੀ?
ਹਾਂਜੀ, ਘਰੇਲੂ ਚੱਲਿਆ ਸੀ।
ਤੇ ਅੱਜ ਸਵੇਰੇ ਕਿਵੇਂ ਪਤਾ ਲੱਗਿਆ?
ਸਵੇਰੇ ਪਤਾ ਨਹੀਂ, ਇਹਨਾਂ ਨੂੰ ਵੀਰੇ ਹੋਰਾਂ ਨੂੰ ਪਤਾ ਹੈਗਾ।
ਤੇ ਮੈਂ ਦੁੱਧ ਲੈਣ ਗਈ ਕੱਲ੍ਹ ਤੇ ਰਾਹ 'ਚ ਮੈਨੂੰ ਮਿਲਾ ਹੈ। ਮੈਨੂੰ ਕਹਿੰਦਾ ਨਾ, ਮੈਂ ਕਿਹਾ ਤੂੰ ਕਿੱਧਰ ਚੱਲਣਾ ਈ? ਕਹਿੰਦਾ ਮੈਨੂੰ ਰਾਮੂ ਬੁਲਾਇਆ ਹੈ, ਮੈਂ ਉਹਦੇ ਕੋਲ ਚੱਲਿਆ। ਆਖੇ ਦੱਸ ਤੇ ਆਂਦਾ ਮੈਂ ਨਾ ਉਹਨੇ ਬੁਲਾਇਆ, ਮੈਂ ਉਹਦੇ ਕੋਲ ਚੱਲਿਆ। ਤੇ ਮੈਂ ਦੂਜਾ ਕਿਸੇ ਦਿਨ ਮੈਂ ਅੱਗੇ ਮੈਂ ਕਿਹਾ ਤੂੰ ਨਹਾ ਨੂਹ ਲੈ, ਕਹਿੰਦਾ ਮੈਂ ਨਾ ਨਹਾਤਾ, ਮੈਂ ਨਾ ਘਰੇ ਨਹਾ ਕੇ ਮੈਂ ਕੱਪੜੇ ਉਹੀ ਪਾ ਲੈਣਾ ਦਾ, ਮੈਂ ਨਹਾ ਕੇ ਆਇਆ ਕਰੂੰ। ਤੇ ਹੁਣ ਮੈਨੂੰ ਉਹਨੇ ਬੁਲਾਇਆ, ਮੈਂ ਉੱਥੇ ਚੱਲਿਆ। ਹੈਂ, ਇੰਨੀ ਗੱਲ ਕੀਤੀ ਸੀ ਮੇਰੇ ਨਾਲ, ਵਾਧੂ ਗੱਲਾਂ ਕਰਦਾ ਰਹੇ। ਕੱਲ੍ਹ ਘਰੇ ਵੀ ਕੀਤੀ ਇਸ ਗੱਲ। ਹੈਂ, ਕਹਿੰਦਾ ਵੀ ਦੂਜਾ ਮਾਂ ਮੈਂ ਅੱਜ ਤੋਂ ਪਿੱਛੇ ਨਾ ਮੈਂ ਨਾ ਕਿਸੇ ਨਾਲ ਲੜਾਂ, ਨਾ ਭਿੜਾਂ, ਨਾ ਕੁਛ। ਮੈਂ ਨਹੀਂ ਆਂਦਾ ਕੋਈ ਕਰਦਾ ਕਿਸ ਕੁਛ। ਦੱਸ ਇਸ ਗੱਲ ਤੇ ਦੂਜਾ ਪੁੱਤਰ ਫਿਰ ਵਧੀਆ ਬੁਲਾ ਲੈਂਦਾ ਮੈਨੂੰ।
ਅੱਜ ਮਾਤਾ, ਅੱਜ ਕੀ ਪਤਾ ਲੱਗਿਆ ਤੁਹਾਨੂੰ?
ਅੱਜ ਪੁੱਤਰ ਪਤਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਹਨੇ ਵਹੁਟੀ ਨੇ ਕਿਦੋਂ ਗਾਂਢ ਗਵਾਂਢ ਗਈ ਸੱਦਣ, ਸਾਨੂੰ ਨਹੀਂ ਆਖ ਸਾਡਾ ਸਾਹਮਣੇ ਘਰ ਹੈਗਾ, ਸਾਡੇ ਨਾਲ ਦੀ ਬਹੂ ਨਹੀਂ ਬੋਲਦੀ ਸੀਗੀ ਤੇ ਉਹ ਮੇਰਾ ਮੁੰਡਾ ਬੁਲਾ ਲੈਂਦਾ ਸੀ ਇਹ ਵਾਲਾ ਲੁੱਕ ਛੁਪ ਕੇ ਬਹੂ, ਪਰ ਉਹ ਨਹੀਂ ਬੁਲਾਉਣ ਦਿੰਦੀ ਸੀ, ਕਹਿੰਦੀ ਨਹੀਂ ਬੁਲਾਉਣਾ ਨਾ।
ਠੀਕ।
ਇਹਨਾਂ ਵੱਲੋਂ ਜਿਹੜਾ ਇੱਕ ਬੜਾ ਵਧੀਆ ਕੰਮ ਕੀਤਾ ਗਿਆ। ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਫਲਾਣੇ ਏਰੀਏ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ, ਗੁਰੂ ਕਿਰਪਾ ਆਸ਼ਰਮ ਹੈ ਜਿਹੜਾ ਸੀਡ ਫਾਰਮ ਦੇ ਵਿੱਚ।
ਜੀ।
ਤਾਂ ਇਹਨਾਂ ਵੱਲੋਂ ਇਮੀਡੀਏਟਲੀ ਉੱਥੇ ਰਸ਼ ਕੀਤਾ, ਜਾ ਕੇ ਜਦੋਂ ਵੇਖਿਆ ਤੇ ਵਾਕਈ ਉਹ ਇਦਾਂ ਲੱਗਾ ਵੀ suspected to be a murder case. ਫਿਰ ਉਹਦਾ ਥੋੜਾ ਬਹੁਤਾ ਇਹਨਾਂ ਨੇ ਛਾਨਬੀਨ ਕੀਤੀ, ਬੰਦਾ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਤੇ ਉਹਦਾ ਫਿਰ ਇਹਨਾਂ ਨੇ ਪਤਾ ਕੀਤਾ ਵੀ ਇਹਦਾ ਕੀ ਕਾਰਨ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਵਗੈਰਾ। ਤਾਂ ਜਦੋਂ ਉਹਦੇ ਵਿੱਚ ਅਸੀਂ ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਵਿੱਚ ਉਹਦੀ ਵਾਈਫ ਦਾ ਹੀ ਜਿਹੜਾ ਰੋਲ ਨਿਕਲਿਆ। ਵਾਈਫ ਦਾ ਨਾਂ ਸ਼ਿਮਲਾ ਰਾਣੀ ਆ। ਸ਼ਿਮਲਾ ਰਾਣੀ ਦੇ ਕਿਸੇ ਹੋਰ ਬੰਦੇ ਜਿਹੜੇ ਦੋ ਸੀਗੇ, ਇੱਕ ਰਾਮ ਕੁਮਾਰ ਸੀਗਾ ਤੇ ਇੱਕ ਜਿਹੜਾ ਹੋਰ ਸੀਗਾ, ਇਹ ਰਾਮ ਕੁਮਾਰ, ਇੱਕ ਰਿੰਕੂ ਸੀਗਾ ਜੀ। ਇਹਨਾਂ ਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਇਹ ਥੋੜਾ ਸ਼ੱਕ ਕਰਦਾ ਸੀ, ਇਹਨੂੰ ਡੱਕਦਾ ਸੀਗਾ ਤੇ ਇਸ ਵਿੱਚ ਦੇ ਵਿੱਚ ਆ ਕੇ ਉਹਨੇ ਇਹਦਾ ਜਿਹੜਾ ਸਵੇਰੇ ਮਾਰਨਿੰਗ ਇਹਦਾ ਕਤਲ ਕਰਾਤਾ। ਸੋ ਇਸ ਕੇਸ ਵਿੱਚ ਸਾਡੇ SHO ਸਾਹਿਬ ਜਾਂ ਜਿਹੜੀ ਫਾਜ਼ਿਲਕਾ ਪੁਲਿਸ ਵੱਲੋਂ ਕਰੀਬ 1.5 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਇਹਦਾ ਬਲਾਈਂਡ ਮਰਡਰ ਜਿਹੜਾ ਟਰੇਸ ਕਰਕੇ ਅਸੀਂ ਜਿਹੜੇ ਤਿੰਨੇ ਹੀ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕਰ ਲਏ। ਸੋ ਇਹ ਓਪਨ ਐਂਡ ਸ਼ਟ ਕੇਸ ਹੈ, ਇਹਦੇ ਵਿੱਚ ਅਸੀਂ ਜਲਦੀ ਜਿਹੜਾ ਤਫਤੀਸ਼ ਮੁਕੰਮਲ ਕਰਕੇ ਤੇ ਜਿਹੜੀ ਚਾਰਜ ਸ਼ੀਟ ਫਾਈਲ ਕਰ ਦਾਂਗੇ।
ਸਰ, ਸ਼ੱਕ ਦੇ ਘੇਰੇ ਚ ਕਿਵੇਂ ਆਈ ਲੇਡੀ?
ਕਿਸ ਤਰ੍ਹਾਂ ਸਰ ਕੀਤਾ ਗਿਆ?
ਵੇਖੋ, ਉਹਦੇ ਵਿੱਚ ਜਦੋਂ ਉਹਦੇ ਬਾਡੀ ਦੀ ਇੰਜਰੀ ਸੀ ਨਾ, ਇੰਜਰੀ ਤੋਂ ਜਿਹੜਾ ਉਹਦਾ ਸਾਨੂੰ ਜਿਹੜਾ ਜ਼ਿਆਦਾ ਲੱਗਾ, ਉਹਦਾ ਗਲ ਦੇ ਵਿੱਚ ਵੀ ਕੁਝ ਥੋੜਾ ਸਟ੍ਰੈਂਗੂਲੇਸ਼ਨ ਟਾਈਪ ਸੀਗਾ ਜਿਹੜਾ ਹੋਇਆ ਨਾ, ਮੂੰਹ ਉਹਦਾ ਉਹਦੇ ਤੇ ਵੀ ਸੱਟਾਂ ਸੀਗੀਆਂ, ਉੱਥੋਂ ਸਾਨੂੰ ਪਤਾ ਲੱਗਾ। ਫਿਰ ਜਦੋਂ ਅਸੀਂ ਥੋੜਾ ਉਹਨੂੰ ਵੈਰੀਫਿਕੇਸ਼ਨ ਕੀਤੀ ਉਹਦੀ, ਫਿਰ ਸਾਨੂੰ ਕਲੀਅਰ ਹੋ ਗਿਆ ਵੀ ਵਾਕਈ ਜਿਹੜਾ ਇਹ ਟੋਟਲੀ ਮਰਡਰ ਕੇਸ ਹੈ।
ਇਹ
ਪਤਨੀ ਤੇ ਸ਼ੱਕ ਕਿਵੇਂ ਗਿਆ ਸਰ?
ਸਰ,
ਪਤਨੀ ਤੇ ਸ਼ੱਕ ਕਿਵੇਂ ਗਿਆ ਉਹਦੀ?
ਹੈਂ? ਪਤਨੀ ਦੇ ਵੇਖੋ ਪਤਾ ਲੱਗ ਹੀ ਜਾਂਦਾ ਉਹਦੇ ਘਰਦਿਆਂ, ਜਦੋਂ ਇਹਦੀ ਮ੍ਰਿਤਕ ਦੀ ਮਾਤਾ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ, ਆਲੇ ਦੁਆਲੇ ਪਤਾ ਹੀ ਹੁੰਦਾ ਪਰਿਵਾਰ ਨੂੰ ਵੀ ਇਹਨਾਂ ਦੇ ਘਰ ਦੇ ਵਿੱਚ ਟੈਨਸ਼ਨ ਵਾਲਾ ਮਾਹੌਲ ਆ, ਉਹਦਾ ਕਾਰਨ ਕੀ ਆ।
ਤਕਨੀਕੀ ਪੱਖ ਤੋਂ ਕੋਈ ਸਬੂਤ ਮਿਲਿਆ ਜੀ, ਕੋਈ ਫੋਨ ਕਾਲ ਵਗੈਰਾ ਜਾਂ ਕੁਝ?
ਵੇਖੋ, ਅਸੀਂ ਅਜੇ ਤੱਕ ਇਹਨਾਂ ਨੂੰ ਅਸੀਂ ਹੁਣ ਤੇ ਹਿਰਾਸਤ 'ਚ ਲੈ ਲਿਆ ਇਹਨਾਂ ਨੂੰ। ਹੁਣ ਅਸੀਂ ਇਹਨਾਂ ਤੋਂ ਸਾਰਾ ਜਿਹੜਾ ਉਹ ਟੈਕਨੀਕਲ ਜਿਹੜੀ ਜੋ ਵੀ ਐਵੀਡੈਂਸ ਹੋਇਆ ਉਹ ਆਪਾਂ ਰਿਟਰੀਵ ਕਰਾਵਾਂਗੇ।
ਇਹ ਘਰੇ ਹੀ ਹੈ ਮਰਡਰ ਸਰ ਕਿ ਬਾਹਰ ਹੀ ਹੈ?
ਨਹੀਂ, ਬਾਹਰ ਕੀਤਾ ਇਹਨਾਂ ਨੇ, ਘਰ ਤੋਂ ਤੇ ਹਟਵਾਂ ਕਾਫੀ ਇਹਨਾਂ ਦਾ।
ਸਰ, ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ? ਘਰੋਂ ਕਿਵੇਂ ਬੁਲਾਇਆ ਗਿਆ? ਕਿੱਥੇ ਲਿਜਾਇਆ ਗਿਆ?
ਵੇਖੋ, ਪਹਿਲਾਂ ਇਹਨਾਂ ਨੇ ਇਹਨੂੰ ਸ਼ਰਾਬ ਪਿਲਾਈ, ਸ਼ਰਾਬ ਪਿਲਾ ਕੇ ਉਹਦੇ ਬਾਅਦ ਇਹਨੂੰ ਮਰੂਤੀ ਕਾਰ ਦੇ ਵਿੱਚ ਉੱਥੇ ਖੜ ਕੇ ਜਾ ਕੇ ਤੇ ਇਹਦਾ ਗਲਾ ਘੁੱਟਤਾ, ਗਲਾ ਘੁੱਟ ਕੇ ਮਾਰ ਕੇ ਉੱਥੇ ਸੁੱਟ ਗਏ।
ਮਤਲਬ ਕਿ ਨਜਾਇਜ਼ ਰਿਸ਼ਤੇ ਜਿਹੜੇ
ਯਾਨੀ ਕਿ ਪੂਰੇ ਪਲਾਨ ਦੇ ਨਾਲ।
ਹਾਂ, ਯੈਸ, ਹਾਂ, ਬਿਲਕੁਲ ਬਿਲਕੁਲ।
ਕਤਲ ਦਾ ਕਾਰਨ ਬਣੇ।
ਕਿੱਥੋਂ ਮਿਲੀ, ਕਿੱਥੋਂ ਦਾ ਡੈਡ ਬੋਡੀ ਇਹਨਾਂ ਦੀ?
ਡੈਡ ਬੋਡੀ ਇਹਦੀ ਮਿਲੀ ਗੁਰੂ ਕਿਰਪਾ ਆਸ਼ਰਮ ਸੀਡ ਫਾਰਮ ਹੈ।
ਇਹ ਕਦੋਂ ਦੀ ਪਲੈਨਿੰਗ ਜੀ?
ਇਹ ਰਹਿਣ ਵਾਲਾ ਸੀਗਾ, ਇਹ ਜੰਮੂ ਬਸਤੀ ਆ, ਉੱਥੇ ਦਾ ਰਹਿਣ ਵਾਲਾ ਸੀਗਾ। ਪਲੈਨਿੰਗ ਇਹਨਾਂ ਦੀ ਜਿੱਤੋਂ ਲੜਾਈ ਤੇ ਇਹਨਾਂ ਦੀ ਕਾਫੀ ਦੇਰ ਤੋਂ ਚੱਲ ਰਹੀ ਸੀਗੀ।
ਟੋਟਲ ਕਿੰਨੇ ਜਣੇ ਵਿੱਚ ਕੇਸ ਸ਼ਾਮਿਲ?
ਦੇਖੋ ਜੀ, ਤਿੰਨ ਹੈ, ਇੱਕ ਇਹਦੀ ਵਾਈਫ ਹੈ, ਦੋ ਨਾਲ ਉਹਦੇ ਜਿਹੜੇ ਹੋਰ ਆਦਮੀ ਨੇ।
ਹਿਰਾਸਤ 'ਚ ਕਿੰਨੇ ਜਣੇ ਲਿੱਤੇ ਜਾ ਚੁੱਕੇ ਨੇ?
ਹੁਣ ਤਿੰਨੇ ਸਾਡੇ।
ਨਹੀਂ ਸਰ, ਜਿਹੜੀ ਰਿਲੇਸ਼ਨ ਦੀ ਤੁਸੀਂ ਗੱਲ ਕੀਤੀ, ਉਹ ਰਿਲੇਸ਼ਨ ਦੋ ਬੰਦਿਆਂ ਨਾਲ ਸੀਗਾ ਲੇਡੀਜ਼ ਦਾ ਜੀ?
ਪੇਸ਼ ਕਰ ਦਿੱਤਾ ਗਿਆ ਜੀ ਅਦਾਲਤ?
ਦੇਖੋ, ਹਾਲ ਦੀ ਘੜੀ ਤੇ ਇੱਕ ਨਾ ਹੀ ਆ, ਦੂਜਾ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ।
ਅੱਛਾ, ਕਿੰਨੇ ਟਾਈਮ ਤੋਂ ਰਿਲੇਸ਼ਨ ਵਿੱਚ ਸੀ?
ਕਰੀਬ 8-7 ਸਾਲ ਤੋਂ ਸੀ।
ਸਰ, ਕੋਰਟ 'ਚ ਪੇਸ਼ ਕੀਤਾ ਗਿਆ ਜੀ?
ਹਾਂ, ਅਜੇ ਤੱਕ ਤੇ ਆਪਾਂ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ, ਕੱਲ ਆਪਾਂ ਕਰਾਂਗੇ ਸਰ।
ਮ੍ਰਿਤਕ ਦਾ ਨਾਂ ਕੀ ਸੀਗਾ ਤੇ ਕੀ ਕੰਮ ਕਰਦਾ ਸੀਗਾ ਜੀ?
ਮ੍ਰਿਤਕ ਕੁਲਦੀਪ ਸਿੰਘ ਸੀ, ਇਹਦਾ ਮੇਰਾ ਦਿਹਾੜੀ ਦੱਪਾ ਹੀ ਕਰਦਾ ਸੀਗਾ ਇਹਨੂੰ।